ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਅੱਜ ਹੋਣਗੇ ਬਹੁਤ ਹੀ ਪਿਆਰੇ ਗਰਮੀਆਂ ਦੇ ਸੂਟ, ਠੀਕ ਹੈ ਜੀ। ਸਮਰ ਸੀਜ਼ਨ ਸਪੈਸ਼ਲ ਸੂਟ ਆਏ ਨੇ, ਮੈਚਿੰਗ ਸੂਟ ਹੋਣਗੇ, ਬਹੁਤ ਹੀ ਪਿਆਰੇ ਕੰਟਰਾਸਟਡ ਸੂਟ ਹੋਣਗੇ। ਜਿਸ ਤਰ੍ਹਾਂ ਕਿ ਨੇਵੀ ਬਲੂ ਸਭ ਤੋਂ ਪਹਿਲਾ ਸੂਟ ਆ, ਉੱਪਰ ਜਿਹੜਾ ਆ ਉਹ ਆਏਗਾ ਥੋੜਾ ਸੀ ਗ੍ਰੀਨ ਟਾਈਪ ਜਿਹਾ ਕਲਰ ਆ, ਉਸ ਦਾ ਫਲਾਵਰ ਆਏਗਾ ਤੇ ਨਾਲ ਸੀ ਗ੍ਰੀਨ ਬਾਟਮ ਆਏਗਾ ਵਿਦ ਚੈੱਕ ਪ੍ਰਿੰਟਿੰਗ, ਠੀਕ ਆ। ਬਹੁਤ ਹੀ ਪਿਆਰੇ ਕਲਰ ਹੋਣਗੇ। ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਕਾਫੀ ਮਿਲ ਜਾਏਗੀ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਅਗਲਾ ਜਿਹੜਾ ਆਏਗਾ ਥੋੜਾ ਗ੍ਰੇ ਡਾਰਕ ਆ, ਇੱਕਦਮ ਜੈਡ ਬਲੈਕ ਨਹੀਂ ਹੋਏਗਾ ਤੇ ਨਾਲ ਇਸ ਦੇ ਆਏਗੀ ਗ੍ਰੀਨ ਕਲਰ ਦੀ ਬਾਟਮ, ਠੀਕ ਹੈ। ਫਲਾਵਰਸ ਬਹੁਤ ਹੀ ਪਿਆਰੇ ਆ। ਸ਼ਰਟ ਜਿਹੜੀ ਉਹ ਫਲਾਵਰਸ ਵਾਲੀ ਆਏਗੀ ਤੇ ਬਾਟਮ ਜਿਹੜਾ ਉਹ ਚੈੱਕ ਪ੍ਰਿੰਟ ਟਾਈਪ ਆਏਗਾ, ਠੀਕ ਹੈ। ਬਹੁਤ ਹੀ ਸੋਹਣੇ ਇਹ ਸੂਟ ਲੱਗਦੇ ਨੇ ਤੇ ਇੱਕਦਮ ਡਿਸਕਾਊਂਟ ਦੇ ਵਿੱਚ ਸੂਟ ਲੈ ਕੇ ਆਏ ਆ। ਅਸੀਂ ਚਾਹੁੰਦੇ ਆ ਕਿ ਅਸੀਂ ਵੱਧ ਤੋਂ ਵੱਧ ਡਿਸਕਾਊਂਟ ਲੈ ਕੇ ਆਈਏ ਤਾਂ ਜੋ ਸਾਡੇ ਵਿਊਅਰਸ ਨੂੰ ਜਿਹੜਾ ਵੱਧ ਤੋਂ ਵੱਧ ਫਾਇਦਾ ਮਿਲ ਸਕੇ। ਇਹ ਜਿਹੜੇ ਸੂਟ ਆ 350 ਦੇ, ਠੀਕ ਹੈ। 350 ਦਾ ਇਹ ਤੁਹਾਨੂੰ ਸੂਟ ਮਿਲੇਗਾ। 330 ਦਾ ਤੁਹਾਨੂੰ ਸਿਰਫ ਇਹ ਸੂਟ ਮਿਲੇਗਾ। ਕਾਟਨ ਦਾ, ਪਿਓਰ ਕਾਟਨ ਹੋਏਗੀ, ਕੋਈ ਵੀ ਸਿਲਕੀਨੈਸ ਨਹੀਂ ਹੋਏਗੀ। ਅਗਲਾ ਜਿਵੇਂ ਆ ਬਲੂ ਕਲਰ, ਠੀਕ ਹੈ। ਬਲੂ ਕਲਰ ਆ ਤੇ ਨਾਲ ਆਏਗਾ ਪੀਚ ਸ਼ੇਡ, ਠੀਕ ਹੈ। ਪਿੰਕ ਪੀਚ ਸ਼ੇਡ ਹੋਏਗੀ, ਰਾਇਲ ਬਲੂ ਕਲਰ ਆਏਗਾ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਨੇਵੀ ਬਲੂ ਕਲਰ ਸੀਗਾ, ਇਹ ਹੈ ਰਾਇਲ ਬਲੂ ਕਲਰ, ਠੀਕ ਹੈ। ਪੀਚ ਕਲਰ ਆਏਗਾ ਇਸ ਦੇ ਨਾਲ ਬਾਟਮ, ਠੀਕ ਹੈ। ਪਿੰਕ ਪੀਚ ਆਏਗਾ, ਪੂਰਾ ਪੀਚ ਕਲਰ ਵੀ ਨਹੀਂ ਆਏਗਾ, ਪੀਚ ਤੋਂ ਥੋੜਾ ਜਿਹਾ ਡਾਰਕ ਕਲਰ ਹੋਏਗਾ, ਠੀਕ ਹੈ ਜੀ। ਅਗਲਾ ਆਏਗਾ ਬਲੈਕ ਤੇ ਰੈੱਡ ਦਾ ਕੰਬੀਨੇਸ਼ਨ, ਇੱਕਦਮ ਸਾਰਿਆਂ ਦਾ favourite black red combination, forever ਚੱਲਦਾ ਇਹ ਵਾਲਾ ਕੰਬੀਨੇਸ਼ਨ। ਬਲੈਕ ਦੇ ਉੱਪਰ ਜਿਹੜੇ ਉਹ ਰੈੱਡ ਕਲਰ ਦੇ ਫਲਾਵਰਸ ਆਉਣਗੇ, ਨਾਲ ਬਾਟਮ ਆਏਗਾ ਰੈੱਡ ਕਲਰ ਦਾ ਵਿਦ ਚੈੱਕ ਪ੍ਰਿੰਟਿੰਗ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਸੂਟ ਮੰਗਵਾ ਸਕਦੇ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲਦੀ ਪਈ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਚੂਜ਼ ਕਰ ਸਕਦੇ ਜੀ। ਇਹ ਵਾਲੇ ਕੰਟਰਾਸਟਡ ਸੂਟ ਹੋਣਗੇ। ਅੱਗੇ ਜਿਹੜੇ ਤੁਹਾਨੂੰ ਦਿਖਾਵਾਂਗੇ ਉਹ ਹੋਣਗੇ ਆਲ ਓਵਰ ਸੂਟ ਹੋਣਗੇ। ਬਹੁਤ ਹੀ ਪਿਆਰੀ ਰੇਂਜ, ਬਹੁਤ ਵਧੀਆ ਆ, ਇੱਕਦਮ ਡਿਸਕਾਊਂਟ ਦੇ ਵਿੱਚ ਸਿਰਫ 350 ਦਾ ਤੁਹਾਨੂੰ ਸੂਟ ਮਿਲੇਗਾ, ਠੀਕ ਹੈ ਜੀ। ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਗਿਵਨ ਨੰਬਰ ਹੈ 7814352822, ਇਸ ਤੇ ਤੁਸੀਂ ਬੁਕਿੰਗ ਕਰਨੀ ਹੈ। ਸਭ ਤੋਂ ਪਹਿਲੇ ਤੁਸੀਂ ਸਕਰੀਨਸ਼ਾਟ ਭੇਜਣਾ, ਅਵੇਲੇਬਿਲਟੀ ਨੂੰ ਜ਼ਰੂਰ ਚੈੱਕ ਕਰਾ ਲੈਣਾ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਤੇ ਸਿਰਫ 350 ਦਾ ਇਹ ਵਾਲਾ ਤੁਹਾਨੂੰ ਸੂਟ ਮਿਲਦਾ ਪਿਆ, ਠੀਕ ਹੈ ਜੀ। ਅਗਲੇ ਤੁਸੀਂ ਸੂਟ ਦੇਖੋ, ਬਹੁਤ ਹੀ ਵਧੀਆ, ਇੱਕਦਮ ਵਧੀਆ ਸਰਦਾਰੀ ਜਿਹੇ ਸੂਟ ਬਣ ਕੇ ਤਿਆਰ ਹੁੰਦੇ ਨੇ, ਕਿਉਂਕਿ ਇੱਕਦਮ ਰੀਜ਼ਨੇਬਲ ਪ੍ਰਾਈਸ ਹੈ। ਅਸੀਂ ਇਹਨਾਂ ਨੂੰ ਜਿਹੜਾ ਵਾ ਉਹ ਆਪਣੇ ਨਾਰਮਲ ਵੀਅਰ ਵਾਸਤੇ ਜਿਹੜਾ ਉਹ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਦੁਪੱਟਾ ਤੁਸੀਂ ਅਲੱਗ ਤੋਂ ਵੀ ਲੈ ਸਕਦੇ ਜਾਂ ਕਈ ਭੈਣਾਂ ਦੇ ਦੁਪੱਟੇ ਜਿਹੜੇ ਉਹ ਘਰ ਵਿੱਚ ਕਾਫੀ ਹੁੰਦੇ ਨੇ ਤੇ ਤੁਸੀਂ ਉਹਨਾਂ ਨਾਲ ਜਿਹੜਾ ਮੈਚਿੰਗ ਕਰਕੇ ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਸਾਡੇ ਤੋਂ ਵੀ ਦੁਪੱਟਾ ਲੈ ਸਕਦੇ ਹੋ, ਅਸੀਂ ਤੁਹਾਨੂੰ ਡਾਈ ਵੀ ਕਰਕੇ ਦੇਵਾਂਗੇ, ਠੀਕ ਹੈ ਜੀ। ਅਗਲਾ ਆਏਗਾ ਮਸਟਰਡ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਆ। ਮਸਟਰਡ ਦੇ ਉੱਪਰ ਆਏਗੀ ਛੋਟੀ ਛੋਟੀ ਬਰੀਕ ਬਰੀਕ ਬੂਟੀ ਹੋਏਗੀ, ਕੋਈ ਵੱਡੇ ਫਲਾਵਰਸ ਨਹੀਂ ਆਉਣਗੇ, ਠੀਕ ਹੈ। ਇਸ ਦੇ ਵਿੱਚ ਥੋੜਾ ਡਾਰਕ ਮਸਟਰਡ ਕਲਰ ਹੋਏਗਾ, ਨਾਲ ਥੋੜਾ ਵਾਈਟ ਸ਼ੇਡ ਹੋਏਗੀ, ਠੀਕ ਹੈ। ਬੂਟੀ ਬਹੁਤ ਹੀ ਸੋਹਣੀ ਆ, ਛੋਟੇ ਛੋਟੇ ਜਿਹੜੇ ਫਲਾਵਰਸ ਆਉਣਗੇ ਤੇ 5 ਮੀਟਰ ਦਾ ਤੁਹਾਨੂੰ ਇਹ ਸੂਟ ਮਿਲੇਗਾ। ਤੇ ਅਗਲਾ ਸੂਟ ਆ ਇੱਕਦਮ ਬਹੁਤ ਹੀ ਵਧੀਆ, ਬਲੂਇਸ਼ ਸ਼ੇਡ ਵੀ ਆ ਜਾਂਦੀ ਹੈ, ਥੋੜੀ ਗ੍ਰੀਨਿਸ਼ ਟੋਨ ਵੀ ਆ ਜਾਂਦੀ ਹੈ। ਕਲਰ ਬਹੁਤ ਸੋਹਣਾ ਆ। ਇਹ ਜਿਹੜੇ ਆ ਸੂਟ ਹੋਣਗੇ ਸ਼ੰਕਰ ਪ੍ਰਿੰਟਸ ਦੇ, ਠੀਕ ਹੈ ਜੀ। ਸ਼ੰਕਰ ਪ੍ਰਿੰਟਸ ਦੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਹੁੰਦੀ ਆ ਤੇ ਕਲਰ ਕੰਬੀਨੇਸ਼ਨ ਵੀ ਇਹਨਾਂ ਦੇ ਵਿੱਚ ਬਹੁਤ ਸੋਹਣੇ ਹੁੰਦੇ, ਠੀਕ ਹੈ। ਅਗਲਾ ਆਏਗਾ ਥੋੜਾ ਜਿਹਾ ਲਾਈਟ ਮਸਟਰਡ ਕਲਰ, ਠੀਕ ਹੈ ਜੀ। ਇਹ ਵਾਲਾ ਆਏਗਾ ਥੋੜਾ ਲਾਈਟ ਮਸਟਰਡ ਕਲਰ। ਜਿਹੜਾ ਸਭ ਤੋਂ ਪਹਿਲੇ ਦਿਖਾਇਆ ਸੀ, ਉਹ ਸੀਗਾ ਥੋੜਾ ਡਾਰਕ ਮਸਟਰਡ ਸ਼ੇਡ ਸੀ। ਬਹੁਤ ਹੀ ਪਿਆਰੇ ਸੂਟ ਨੇ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਛੋਟੀ ਛੋਟੀ ਪ੍ਰਿੰਟਿੰਗ ਵਾਲੇ ਸਾਰੇ ਹੀ ਸੂਟ ਹੋਣਗੇ। ਅਗਲਾ ਆਏਗਾ ਗ੍ਰੀਨਿਸ਼ ਟੋਨ ਦੇ ਵਿੱਚ, ਸੈਪ ਗ੍ਰੀਨ ਕਲਰ ਆਏਗਾ, ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ ਇਹ ਸਾਰੇ ਹੀ ਜਿਹੜੇ ਆ। ਬਹੁਤ ਹੀ ਵਧੀਆ ਪ੍ਰਿੰਟਿੰਗ ਆਏਗੀ ਇਹਨਾਂ ਦੀ, ਫਲਾਵਰਸ ਵਾਲੀ ਇੱਕਦਮ ਛੋਟੀ ਪ੍ਰਿੰਟਿੰਗ ਆਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹ ਵਾਲੇ ਜਿਹੜੇ ਆ, ਇਹ ਆਲ ਓਵਰ ਸੂਟ ਮਿਲਣਗੇ ਤੁਹਾਨੂੰ, ਵਿਦਆਊਟ ਦੁਪੱਟਾ ਤੁਹਾਨੂੰ 350 ਦਾ ਸੂਟ ਮਿਲੇਗਾ। ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ, ਠੀਕ ਹੈ ਜੀ। ਅਗਲਾ ਆਏਗਾ ਪਿੰਕ ਕਲਰ ਦੇ ਵਿੱਚ। ਕਾਫੀ ਇਹਨਾਂ ਦੇ ਵਿੱਚ ਜਿਹੜੀ ਉਹ ਡਿਜ਼ਾਈਨਿੰਗ ਆਉਂਦੀ ਪਈ ਹੈ, ਜਿਸ ਤਰ੍ਹਾਂ ਕਿ ਇਹ ਆਏਗਾ ਸਟ੍ਰਿਪਸ ਵਾਲੀ ਡਿਜ਼ਾਈਨਿੰਗ ਦੇ ਵਿੱਚ, ਬਹੁਤ ਹੀ ਪਿਆਰੇ ਲੱਗਦੇ ਨੇ ਸਟ੍ਰਿਪਸ ਵਾਲੇ ਜਿਹੜੇ ਸੂਟ ਨੇ। ਜਦੋਂ ਅਸੀਂ ਲੌਂਗ ਸ਼ਰਟ ਵਿਦ ਪਲਾਜ਼ੋ ਬਣਾਉਂਦੇ ਆ ਤੇ ਇੱਕਦਮ ਸਾਡੀ ਹਾਈਟ 'ਚ ਵੀ ਕਾਫੀ ਜਿਹੜਾ ਵਾ ਉਹ ਫਰਕ ਲੱਗਦਾ ਆ ਤੇ ਸਾਡੀ ਹਾਈਟ ਜਿਹੜੀ ਉਹ ਲੰਮੀ ਲੱਗਦੀ ਹੈ। ਸਭ ਤੋਂ ਪਹਿਲੇ ਸਾਨੂੰ ਵੀ ਪਤਾ ਹੈ, ਆਮ ਭੈਣਾਂ ਨੂੰ ਸਾਰੀਆਂ ਨੂੰ ਪਤਾ ਹੈ ਕਿ ਜਦੋਂ ਅਸੀਂ ਸਟ੍ਰਿਪਸ ਵਾਲੇ ਤਾਂ ਹੀ ਪੈਨਲਸ ਵਾਲੇ ਜਿਹੜੇ ਆ ਉਹ ਸੈਂਟਰ ਪੈਨਲਿੰਗ ਵਾਲੇ ਸੂਟ ਕਾਫੀ ਚੱਲਦੇ ਪਏ। ਉਸ ਦੇ ਨਾਲ ਇੱਕ ਸਾਡੀ ਸਲਿਮ ਟੋਨ ਆਉਂਦੀ ਆ, ਇੱਕ ਸਾਡੀ ਜਿਹੜੀ ਹਾਈਟ ਆ ਉਹ ਇਨਕਰੀਜ਼ ਲੱਗਦੀ ਆ। ਕਲਰ ਕੰਬੀਨੇਸ਼ਨ ਇਹਨਾਂ ਦੇ ਵਿੱਚ ਬਹੁਤ ਪਿਆਰੇ ਨੇ, ਜਿਸ ਤਰ੍ਹਾਂ ਪਿੰਕ ਟੋਨ ਹੋ ਗਈ ਆ, ਮਸਟਰਡ ਕਲਰ ਹੋ ਗਿਆ ਆ, ਗ੍ਰੀਨ ਟੋਨ ਹੋ ਗਈ ਆ, ਠੀਕ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ। ਇਹ ਸੀਗੇ ਸਟ੍ਰਿਪਸ ਵਾਲੇ। ਅਗਲੇ ਬਹੁਤ ਹੀ ਪਿਆਰੇ ਆ, ਛੋਟੀ ਛੋਟੀ ਜਿਗ ਜੈਗ ਵਾਲੇ ਪ੍ਰਿੰਟ ਹੋਣਗੇ, ਯੈਲੋ ਲੱਡੂ ਸ਼ੇਡ ਦਾ ਇਹ ਸੂਟ ਹੋਏਗਾ। ਅਗਲਾ ਆਏਗਾ ਬਹੁਤ ਸੋਹਣਾ ਸਟ੍ਰਿਪਸ ਵਾਲਾ, ਸੇਮ ਸਿੰਪਲ ਲਾਈਨਸ ਵਾਲਾ ਸੂਟ ਆ, ਗ੍ਰੇ ਟਾਈਪ ਜਿਹਾ ਇਹ ਕਲਰ ਆ, ਬਹੁਤ ਹੀ ਪਿਆਰਾ ਸੂਟ, ਠੀਕ ਹੈ। ਸ਼ੰਕਰ ਪ੍ਰਿੰਟਸ ਦੇ ਵਾਲੇ ਸੂਟ ਹੋਣਗੇ ਤੇ ਕਲਰ ਕੰਬੀਨੇਸ਼ਨ ਇੱਕਦਮ ਵਧੀਆ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਇਹਨਾਂ ਚੋਂ ਪ੍ਰਿੰਟ ਚੂਜ਼ ਕਰ ਸਕਦੇ ਹੋ। ਇਹ ਜਿਹੜੇ ਸੂਟ ਆ ਇੱਕਦਮ ਡਿਸਕਾਊਂਟ, ਸਭ ਤੋਂ ਹਾਈਐਸਟ ਡਿਸਕਾਊਂਟ ਹੁੰਦਾ ਹੈ ਨਾ, ਉਹ ਅਸੀਂ ਲਗਾ ਕੇ ਜਿਹੜਾ ਇਹ ਵੀਡੀਓ ਬਣਾ ਰਹੇ ਹਾਂ ਤਾਂ ਜੋ ਭੈਣਾਂ ਨੂੰ ਜਿਹੜਾ ਵੱਧ ਤੋਂ ਵੱਧ ਫਾਇਦਾ ਹੋ ਸਕੇ, ਕਿਉਂਕਿ ਸੀਜ਼ਨ ਆਫ ਆ, ਅਜੇ ਸਮਰ ਸੀਜ਼ਨ ਨਹੀਂ ਆਇਆ ਹੈਗਾ ਤੇ ਵਿੰਟਰ ਸੀਜ਼ਨ ਵੀ ਜਿਹੜਾ ਆਫ ਹੋ ਚੁੱਕਿਆ ਹੈ। ਤੇ ਇਸ ਫੈਬ ਦੇ ਮਹੀਨੇ ਦੇ ਵਿੱਚ ਤੁਹਾਨੂੰ ਹਰ ਇੱਕ ਫੈਬਰਿਕ ਦੇ ਤੁਹਾਨੂੰ ਸੇਲ ਮਿਲੇਗੀ ਸਾਡੇ ਚੈਨਲ ਤੇ। ਪਾਰਟੀ ਵੇਅਰ ਤੇ ਵੀ ਮਿਲੇਗੀ ਤੇ ਨਾਲ ਵਿੰਟਰ ਤੇ ਵੀ ਮਿਲੇਗੀ ਤੇ ਕਾਟਨ ਸਟੱਫ ਤੇ ਵੀ ਪੂਰੀ ਜਿਹੜੀ ਉਹ ਸੇਲ ਮਿਲੇਗੀ। ਅਗਲਾ ਆਏਗਾ ਕਾਫੀ ਕਲਰ ਦਾ ਸੂਟ ਹੈ, ਬਿਲਕੁਲ ਛੋਟੀ ਛੋਟੀ ਇਸ ਦੇ ਵਿੱਚ ਪ੍ਰਿੰਟਿੰਗ ਆਏਗੀ, ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਕਾਫੀ ਸ਼ੇਡ ਆਏਗੀ। ਅਗਲਾ ਆਏਗਾ ਗ੍ਰੇ ਟੋਨ ਦੇ ਵਿੱਚ, ਚੈੱਕ ਕਰੋ ਤੁਸੀਂ, ਠੀਕ ਹੈ। ਇਸ ਦੀ ਜਿਹੜੀ ਹੈ ਲਾਈਟ ਗ੍ਰੇ ਟੋਨ ਜਿਹੜੀ ਆ ਉਹ ਆਏਗੀ, ਇਸ ਦੇ ਵਿੱਚ ਬੇਸ ਆਏਗਾ, ਉੱਪਰ ਗ੍ਰੇ ਕਲਰ ਦੀ ਜਿਹੜੀਆਂ ਉਹ ਸਟ੍ਰਿਪਸ ਆਉਣਗੀਆਂ। ਇੱਕ ਵਾਰੀ ਤੁਸੀਂ ਸਾਰੇ ਹੀ ਜਿਹੜੇ ਆ ਉਹ ਕਲਰ ਇੱਕ ਵਾਰ ਫਿਰ ਦੇਖ ਲਓ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਕੋਈ ਵੀ ਕਲਰ ਸੂਟ ਮੰਗਵਾ ਸਕਦੇ ਹੋ। 7814352822 ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਕਿਉਂਕਿ ਅਸੀਂ ਰੇਟ ਹਰ ਇੱਕ ਸੂਟ ਦਾ ਮੈਂਸ਼ਨ ਕਰਦੇ ਹਾਂ। 350 ਇਹਨਾਂ ਦਾ ਰੇਟ ਹੋਏਗਾ, ਵਿਦਆਊਟ ਸ਼ਿਪਿੰਗ ਤੁਹਾਨੂੰ 350 ਦਾ ਪਏਗਾ। ਇਹ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ, ਕੰਟਰਾਸਟ ਸੂਟ ਮੰਗਵਾਉਣੇ ਉਹ ਵੀ ਮੰਗਾ ਸਕਦੇ ਹੋ, ਆਲ ਓਵਰ ਵੀ ਮੰਗਾ ਸਕਦੇ ਹੋ। ਵਿਦਆਊਟ ਦੁਪੱਟਾ ਇਹ ਤੁਹਾਨੂੰ ਪਏਗਾ ਸਿਰਫ 350 ਦਾ ਸੂਟ। ਕਲਰ ਬਹੁਤ ਸੋਹਣੇ ਆ, ਲਾਈਟ ਡਾਰਕ ਸਾਰੇ ਹੀ ਕਲਰ ਆਉਣਗੇ।
ਹਰ ਇੱਕ ਏਜ ਗਰੁੱਪ ਦਾ ਅਸੀਂ ਧਿਆਨ ਰੱਖ ਕੇ ਜਿਹੜੀ ਉਹ ਵੀਡੀਓ ਬਣਾਉਂਦੇ ਆ, ਠੀਕ ਹੈ। ਲਾਈਟ ਸ਼ੇਡਸ ਵੀ ਆਈਆਂ ਨੇ, ਡਾਰਕ ਕਲਰ ਵੀ ਆਏ ਨੇ, ਠੀਕ ਹੈ। ਨਿਊਡ ਸ਼ੇਡਸ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਪਈਆਂ, ਇੰਗਲਿਸ਼ ਕਲਰ, ਉਹ ਵੀ ਇਸ ਦੇ ਵਿੱਚ ਆਏ ਨੇ, ਠੀਕ ਹੈ ਜੀ। ਜਿਸ ਤਰ੍ਹਾਂ ਗ੍ਰੀਨ ਹੋ ਗਿਆ, ਮਸਟਰਡ ਹੋ ਗਿਆ, ਬਲੂ ਹੋ ਗਿਆ, ਲਵੈਂਡਰ ਹੋ ਗਿਆ, ਪਰਪਲ ਹੋ ਗਿਆ, ਠੀਕ ਹੈ ਜੀ। ਪੇਮੈਂਟ ਦਾ ਮੋਡ ਜਿਹੜਾ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਜੇ, ਤੇ ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਇਹ ਵਾਲੇ ਸੂਟ ਇੱਕਦਮ ਡਿਸਕਾਊਂਟ ਦੇ ਵਿੱਚ ਨੇ, ਇਸ ਕਰਕੇ ਜ਼ਿਆਦਾ ਹੋਲਡ ਤੇ ਇਹ ਵਾਲਾ ਸੂਟ ਨਹੀਂ ਰੱਖਿਆ ਜਾਏਗਾ। ਇਹ ਭੈਣਾਂ ਨੂੰ ਇੱਕਦਮ ਧਿਆਨ ਵਿੱਚ ਰੱਖਣਾ, ਠੀਕ ਹੈ ਜੀ। ਦੇਖੋ, ਮਸਟਰਡ ਕਲਰ ਹੋ ਗਿਆ, ਪਰਪਲ ਕਲਰ ਹੋ ਗਿਆ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਜਿਹੜਾ ਵੀ ਤੁਹਾਨੂੰ ਕਲਰ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਸਾਨੂੰ ਜਿਹੜਾ ਆ ਉਹ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।